माता?
संतोष कुमारी।
क्या हुआ था आपके साथ?
बस सब कुछ छीन लिया, ਮਾਰ ਕੁਟਾਈ ਕਰੀ।
ਕੌਣ ਕਰਦਾ ਮਾਰ ਕੁਟਾਈ?
ਮੁੰਡਾ ਕਰਦਾ।
ਕਿੰਨੇ ਮੁੰਡੇ ਤੁਹਾਡੇ?
ਮੇਰੇ ਮੁੰਡੇ ਮਰ ਜਾਣ ਨਾ ਤਾਂ ਵੀ ਨਹੀਂ ਮੁੱਕਦੇ, ਤਿੰਨ ਮੁੰਡੇ ਨੇ ਮੇਰੇ।
ਤਿੰਨ ਮੁੰਡੇ ਨੇ?
ਹਾਂ।
ਅੱਛਾ।
ਲੜਕੀ ਇੱਕ ਹੀ ਹੈ।
ਇੱਕ ਲੜਕੀ ਹੈ। ਇਹਨਾਂ ਦਾ ਵਿਆਹ ਹੋ ਗਿਆ ਮਾਤਾ?
ਇਸ ਮਰ ਗਏ ਦੇ ਦੋ ਹੋਏ ਨੇ।
ਨਹੀਂ, ਦੋ ਦੇ ਵਿਆਹ ਹੋ ਗਏ। ਇਹ ਕਦੋਂ ਤੋਂ ਮਾਰ ਕੁਟਾਈ ਕਰ ਰਹੇ ਮਾਤਾ ਤੁਹਾਡੇ ਨਾਲ?
ਮੈਨੂੰ ਹੋ ਗਏ 6-7 ਸਾਲ ਕਰਦੇ ਆ।
ਅੱਛਾ, 6-7 ਸਾਲ ਹੋ ਗਏ। ਤੇ ਮਾਤਾ, ਮਕਾਨ ਆਪਣਾ ਹੈ?
ਹਾਂਜੀ, ਆਪਣਾ, ਮੇਰੇ ਪਿਓ ਨੇ ਦਿੱਤਾ ਮਕਾਨ, ਇਹਨਾਂ ਦੇ ਪਿਓ ਦਾਦੇ ਦਾ ਨਹੀਂ।
ਅੱਛਾ ਜੀ।
ਅੱਗੇ ਫੌਜੀਆਂ ਦੀ ਪੈਨਸ਼ਨ ਨਹੀਂ ਸੀ ਹੁੰਦੀ। ਮੇਰਾ ਪਿਓ ਕਹਿੰਦਾ ਸੀ, ਮੇਰੀ ਧੀ ਕੋਲ ਮਕਾਨ ਹੋਏਗਾ, ਰੋਟੀ ਮੰਗ ਕੇ ਤੇ ਖਾ ਛੱਡੀ। ਹੁਣ ਤੇ ਰੋਟੀ ਮੇਰੀ ਆਪਣੀ ਬੜੀ, ਮੈਂ 10 ਬੰਦਿਆਂ ਨੂੰ ਰੋਟੀ ਖਵਾ ਸਕਣੀ ਹੈ।
ਅੱਛਾ ਜੀ।
ਮਾਰ ਮਾਰ ਕੇ ਮੈਨੂੰ ਕੱਖ ਨਹੀਂ ਛੱਡਿਆ ਇੱਧਰ।
ਮੇਰਾ ਨਾਮ ਵਰਸ਼ਾ ਰਾਣੀ ਹੈ ਤੇ ਇਹਨਾਂ ਦੇ ਛੋਟਾ ਮੁੰਡਾ ਜਿਹੜਾ ਸਭ ਤੋਂ ਛੋਟਾ, ਉਹ ਮਾਤਾ ਨੂੰ ਮਾਰਦਾ ਸੀਗਾ, ਮਾਰਿਆ ਸੀ ਉਹਨੇ, ਕੁੱਟਿਆ ਸੀ ਤੇ ਮਾਤਾ ਆਪ ਹੀ ਥਾਣੇ ਚਲੇ ਗਈ ਹੈ। ਉੱਥੇ ਉਹਨੇ ਰਿਪੋਰਟ ਲਿਖਾਈ ਹੈ। ਥਾਣੇ ਵਿੱਚ ਹੁਣ ਮਾਤਾ ਨੂੰ ਵੀ ਬੁਲਾਇਆ ਤੇ ਬੇਟੇ ਨੂੰ ਵੀ ਬੁਲਾਇਆ ਤੇ ਉਹਨਾਂ ਨੇ ਰਾਤ ਉਹਨਾਂ ਨੂੰ ਰੱਖਿਆ, ਫਿਰ ਸਾਨੂੰ ਵੀ ਬੁਲਾਇਆ, ਅਸੀਂ ਵੀ ਗਏ ਸੀ, ਮੇਰਾ ਘਰ ਵਾਲਾ ਤੇ ਮੈਂ ਵੀ, ਅਸੀਂ ਗਏ ਸੀਗੇ। ਅਸੀਂ ਲੈਣ ਗਏ ਸੀਗੇ, ਸਾਨੂੰ ਪੁਲਿਸ ਵਾਲਿਆਂ ਨੇ ਬੁਲਾਇਆ ਸੀ, ਅਸੀਂ ਗਏ ਸੀ। ਉਹਨਾਂ ਨੇ ਸਾਨੂੰ ਪੁੱਛਿਆ ਬਈ ਤੁਸੀਂ ਸਾਈਨ ਕਰੋਗੇ? ਕਿਹਾ ਅਸੀਂ ਸਾਈਨ ਨਹੀਂ ਕਰਨੇ, ਅਸੀਂ ਮਾਤਾ ਨੂੰ ਲੈਣ ਆਏ ਆ, ਤੁਸੀਂ ਮਾਤਾ ਨੂੰ ਸਾਡੇ ਨਾਲ ਭੇਜੋ। ਤੇ ਮਾਤਾ ਕਹਿੰਦੀ ਮੈਂ ਇਹਨਾਂ ਨਾਲ ਨਹੀਂ ਜਾਣਾ, ਨਾ ਮੈਂ ਇਹਨਾਂ ਕੋਲ ਰਹਿਣਾ, ਨਾ ਮੈਂ ਦੂਜੇ ਮੁੰਡੇ ਕੋਲ ਰਹਿਣਾ, ਨਾ ਮੈਂ ਇਹਨਾਂ ਕੋਲ ਰਹਿਣਾ, ਮੈਂ ਆਸ਼ਰਮ 'ਚ ਰਹਿਣਾ ਹੈ।
ਤੇ ਉਸ ਮਾਤਾ ਦੇ ਕਿੰਨੇ ਮੁੰਡੇ ਆ ਟੋਟਲ?
ਤਿੰਨ ਮੁੰਡੇ ਆ ਉਹਦੇ।
ਤੁਸੀਂ ਕਿੰਨਵੇਂ ਨੰਬਰ ਤੇ ਹੋ?
ਮੈਂ ਦੂਜੇ ਨੰਬਰ ਤੇ ਹਾਂ।
ਦੂਜੇ ਨੰਬਰ ਦੇ ਵਿੱਚ। ਮਾਤਾ ਨੂੰ ਆਪਣੇ ਘਰੇ ਰੱਖਣਾ ਚਾਹੁੰਦੇ ਹੋ ਤੁਸੀਂ?
ਹਾਂ, ਚਾਹੁੰਦੇ ਹਾਂ ਅਸੀਂ। ਮੈਂ ਲੈਣ ਗਈ ਸੀ, ਮਾਤਾ ਆਈ ਨਹੀਂ ਮੇਰੇ ਨਾਲ।
ਪਰ ਉਹ ਰੋਡਾਂ ਦੇ ਉੱਤੇ ਰੁਲ ਰਹੀ ਹੈ।
ਰੋਣਾ ਤੇ ਕੋਈ ਨਹੀਂ ਰੁਲਦੀ ਰੁਲਦੀ ਉਹ ਰੋਟੀ ਮੈਂ ਮਿਲਦੀ, ਸਭ ਕੁਝ ਮਿਲਦੀ, ਉਹ ਆਪ ਹੀ ਘੁੰਮਦੀ ਫਿਰਦੀ ਸੀ, ਉਹਨੂੰ ਆਦਤ ਆ ਘੁੰਮਣ ਦੀ, ਸਾਰੇ ਘੁੰਮਦੀ ਹੈ, ਕਦੀ ਉਹਦੇ ਜਾਂਦੀ, ਸਾਰਾ ਮਹੱਲਾ ਉਹਨਾਂ ਨਾਲ ਗਵਾਹ, ਸਾਰਾ ਮਹੱਲਾ ਉਹਨੂੰ ਰੋਟੀ ਦਿੰਦਾ ਸੀ, ਸੇਵਾ ਕਰਦਾ, ਸਾਰਾ ਮਹੱਲਾ ਉਹਨੂੰ ਪੁੱਛਦਾ ਆ, ਕੋਈ ਐਸੀ ਕਮੀ ਨਹੀਂ ਗੀ, ਉਹ ਆਪ ਹੀ ਨਹੀਂ ਰਹਿੰਦੀ ਕਿਸੇ ਵਿੱਚ।
ਪਰ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਉਹਨਾਂ ਨੂੰ ਕੁੱਟਿਆ ਜਾਂਦਾ, ਮਾਰਿਆ ਜਾਂਦਾ, ਤਾਂ ਉਹ ਬਾਹਰ
ਉਹ ਮਾਰਦਾ ਉਹਦਾ ਛੋਟਾ ਮੁੰਡਾ ਆ, ਆਹੀ ਮਾਰਦਾ ਸ਼ਰਾਬੀ।
ਤੁਸੀਂ ਕਦੋਂ ਮਨਾ, ਜਦੋਂ ਉਹਨਾਂ ਨੂੰ ਮਾਰ ਕੁਟਾਈ ਹੁੰਦੀ, ਤੁਸੀਂ ਮਨਾ ਕੀਤਾ ਕਦੀ?
ਮਾਂ ਕਰਦੇ ਆ, ਸਾਨੂੰ ਮਾਰਦਾ ਉਲਟਾ। ਆਹ ਦੇਖੋ, ਮੇਰਾ ਅੰਗੂਠਾ ਤੋੜਿਆ ਇਹਨੇ, ਮੈਨੂੰ ਮਾਰਿਆ, ਮੇਰੇ ਬਾਲ ਪੁੱਟੇ ਆ। ਹਾਂ।
ਤੁਸੀਂ ਇਹ ਘੁੰਮਣ ਵਾਲੀ ਗੱਲ ਕੀਤੀ ਕਿ ਇਸ ਉਮਰ ਦੇ ਵਿੱਚ ਉਹ ਘੁੰਮਦੇ ਸੀਗੇ?
ਉਹ ਘੁੰਮਦੀ, ਜਿਹੜੀ ਗਲੀ 'ਚ ਮਰਜ਼ੀ ਇਨਕੁਆਇਰੀ ਕਰ ਲਓ ਤੁਸੀਂ, ਆਪ ਜਾਂਦੀ ਸੀ। ਜਦੋਂ ਹੁਣ ਥਾਣੇ ਉੱਥੇ ਰਿਪੋਰਟ ਲਿਖਾਣ ਗਈ ਨਾ ਭੋਲੇ ਦੇ, ਉਹ ਆਪ ਹੀ ਗਈ ਹੈ, ਉਹਦੇ ਨਾਲ ਕੋਈ ਨਹੀਂ ਗਿਆ।
ਤੇ ਕਿੰਨੀ ਉਮਰ ਆ ਉਹਨਾਂ ਦੀ?
ਬਾਂਹ ਪਤਾ ਨਹੀਂ ਕਿੰਨੀ ਉਮਰ, 80 90।
ਨਾਮ ਕੀ ਹੈ ਉਹਨਾਂ ਦਾ?
ਉਹਦਾ ਨਾਂ ਸੰਤੋਸ਼ ਰਾਣੀ।
ਸੰਤੋਸ਼ ਰਾਣੀ।
ਹਾਂਜੀ।
ਹੁਣ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਆਪਣੇ ਹਿਰਾਸਤ ਵਿੱਚ ਰੱਖਿਆ ਗਿਆ ਹੈ, ਤੇ ਕੀ ਮੰਗ ਹੈ ਤੁਹਾਡੀ?
ਅਸੀਂ ਤਾਂ ਉਹਨੂੰ ਰੱਖਣਾ ਚਾਹੁੰਦੇ ਆ, ਹੁਣ ਉਹਦੀ ਮਰਜ਼ੀ ਹੈ ਉਹ ਕਿੱਦਾਂ ਰਹਿੰਦੀ ਹੈ, ਉਹਨੂੰ ਪਤਾ।
ਜੇ ਉਹ ਤੁਹਾਡੇ ਕੋਲ ਰਹਿੰਦੀ ਹੈ ਤਾਂ ਤੁਸੀਂ ਉਹਨਾਂ ਨੂੰ ਉਹੀ ਤਰੀਕੇ ਨਾਲ ਪਿਆਰ ਕਰੋਗੇ?
ਹਾਂ, ਉੱਦਾਂ ਹੀ ਅਸੀਂ ਰੱਖਾਂਗੇ, ਸਭ ਕੁਝ ਕਰਾਂਗੇ, ਪਰ ਇਹਦਾ ਹੀਲਾ ਕਰਨਾ ਚਾਹੀਦਾ। ਇਹ ਮਾਰਦਾ ਕੁੱਟਦਾ ਏ। ਜਦੋਂ ਮੈਂ ਇਹਨੂੰ ਰੋਟੀ ਦਿੰਦੀ ਹਾਂ, ਸਭ ਕੁਝ ਦਿੰਦੀ ਹਾਂ, ਇਹ ਮੈਨੂੰ ਵੀ ਮਾਰਦਾ। ਸਾਡੇ ਇੱਟਾਂ ਮਾਰਦਾ, ਰੋੜੇ ਮਾਰਦਾ, ਸਾਰਾ ਗੇਟ ਭੰਨਦਾ, ਪੂਰੀ ਗਲੀ ਗਵਾਹ ਹੈ, ਜਿਹਨੂੰ ਮਰਜ਼ੀ ਪੁੱਛ ਲਓ।
ਤੁਹਾਡੇ ਕੋਲ ਇਸ ਚੀਜ਼ ਦੀ ਕੋਈ ਸੀਸੀਟੀਵੀ ਪਈ ਹੈ? ਤੁਹਾਡੇ ਕੈਮਰੇ ਲੱਗੇ ਹੋਏ ਨੇ ਮਾਰਨ ਕੁੱਟਣ ਦੀ?
ਮੇਰੇ ਇਹਨੇ ਜਿਹੜਾ ਮੈਨੂੰ ਮਾਰਿਆ ਸੀ ਨਾ, ਉਹਦੀ ਮੇਰੇ ਕੋਲ ਵੀਡੀਓ ਹੈਗੀ ਆ।
ਮਾਤਾ ਨੂੰ ਕੁੱਟਣ ਦੀ ਸੀਸੀਟੀਵੀ ਹੈਗੀ?
ਉਹ ਮੈਂ ਕਦੀ ਬਣਾਈ ਨਹੀਂ, ਉਹ ਮੈਂ ਕੱਲ ਰਿਕਾਰਡ ਕਰਦੀ ਸੀ, ਹੋਈ ਨਹੀਂ, ਬੱਤੀ ਚਲੇ ਗਈ ਸੀ। ਸਾਡਾ ਨਾ ਇਹਦੇ ਨਾਲ ਉਹਨੇ ਕਨੈਕਟ ਨਹੀਂ ਹੈਗਾ, ਕੱਲਾ ਬੱਤੀ ਨਾਲ ਹੀ ਹੈ, ਕੈਮਰੇ ਲੱਗੇ ਹੋਏ ਆ। ਪਰ ਮੈਂ ਕੱਲ ਦੇਖ ਰਹੀ ਸੀ, ਪਰ ਉਹ ਆਇਆ ਨਹੀਂ ਗਾ ਕੈਮਰੇ 'ਚ।
ਪਰ ਮਾਤਾ ਕਿਉਂ ਕਹਿ ਰਹੀ ਹੈ ਕਿ ਉਹ ਪਿੰਗਲਵਾੜੇ ਜਾਣਾ ਚਾਹੁੰਦੀ ਹੈ, ਉਹ ਤੁਹਾਡੇ ਕੋਲ ਨਹੀਂ ਰਹਿਣਾ ਚਾਹੁੰਦੀ?
ਉਹ ਮਾਤਾ ਨੂੰ ਪਤਾ ਹੈ, ਮਾਤਾ ਕਿਸੇ ਦੇ ਵਿੱਚ ਨਹੀਂ ਰਹਿ ਸਕਦੀ, ਉਹ ਨਹੀਂ ਰਹਿ ਸਕਦੀ। ਉਹ ਨਾ ਕਿਸੇ ਨਾਲ ਰੋਟੀ ਖਾਂਦੀ ਹੈ, ਨਾ ਕਿਸੇ ਗਾਲਾਂ ਕੱਢਦੀ, ਸਵੇਰੇ ਉੱਠ ਕੇ ਗਾਲਾਂ ਕੱਢਦੀ, ਇੰਨਾ ਬੋਲਦੀ ਹੈ ਨਾ, ਕੋਈ ਹਿਸਾਬ ਨਹੀਂ।
ਪਰ ਮਾਤਾ ਇੱਕ ਗੱਲ ਹੋਰ।
ਬਹੁਤ ਤੰਗ ਕਰਦੀ ਹੈ ਮਾਤਾ, ਬਹੁਤ ਝੂਠ ਬੋਲਦੀ ਹੈ।
ਪਹਿਲਾਂ ਕਿਸੇ ਟਾਈਮ ਪੁੱਤਰਾਂ ਦੀਆਂ ਗੱਲਾਂ ਹੁੰਦੀਆਂ ਸੀ, ਅੰਨੇ ਮਾਪਿਆਂ ਨੂੰ ਮੋਢੇ ਤੇ ਲਾ ਕੇ ਸਾਰਾ ਜੱਗ ਘੁਮਾਇਆ, ਜਿਹਨੂੰ ਅਸੀਂ ਸ਼ਰਮਨ ਪੁੱਤ ਕਹਿੰਦੇ ਆ। ਤੇ ਅੱਜ ਕੱਲ ਦੇ ਨਿਕੰਮੇ ਪੁੱਤਾਂ ਦਾ ਹਾਲ ਦੇਖ ਲਓ, ਜਿਸਾਂ ਨੂੰ ਜੰਮਿਆ, ਜਿਸ ਤਰੀਕੇ ਨਾਲ ਪਾਲਿਆ, ਆਪ ਗਿੱਲੀਆਂ ਥਾਵਾਂ ਤੇ ਸੁੱਤੀਆਂ ਤੇ ਸੁੱਕੇ ਥਾਵਾਂ ਤੇ ਬੱਚਿਆਂ ਨੂੰ ਰੱਖ ਕੇ ਪਾਲਿਆ।
ਜੇ ਐਮਏ ਪੜ੍ਹੇ ਜੇ ਐਮਏ।
ਮੈਨੂੰ ਸਵੇਰੇ 66 ਨੰਬਰ ਪੀਸੀਆਰ ਵਾਲਿਆਂ ਦਾ ਫੋਨ ਆਂਦਾ ਹੈ। ਮੈਂ ਦਿਲ ਦੀ ਗਹਿਰਾਈਆਂ ਤੋਂ ਐਸੇ ਪੀਸੀਆਰ ਵਾਲਿਆਂ ਦਾ ਧੰਨਵਾਦ ਕਰਦਾ ਕਿ ਜਿਹੜੇ ਆਪਣੇ ਮੁਲਾਜ਼ਮ ਦੀ ਡਿਊਟੀ ਨਿਭਾਉਂਦੇ ਨੇ ਤੇ ਬੇਖੂਬ ਸੇਵਾ ਵੀ ਕਰਦੇ ਨੇ। ਮੈਨੂੰ ਫੋਨ ਆਂਦਾ ਹੈ ਕਿ ਭੋਲੇ, ਇੱਕ 80 ਤੋਂ 85 ਸਾਲ ਦੀ ਮਾਈ ਨਾਲੇ ਦੇ ਨਾਲ ਦੀ ਪੁਲੀ ਤੇ ਬੈਠੀ ਹੈ, ਠੀਕ ਹੈ। ਉਹ ਮਾਂ ਇੱਕ ਹੀ ਗੱਲ ਕਹਿ ਰਹੀ ਹੈ ਕਿ ਮੈਨੂੰ ਮਨੁੱਖਤਾ ਦੀ ਸੇਵਾ ਵਾਲਿਆਂ ਕੋਲ ਭੇਜ ਦਿਓ, ਮੈਨੂੰ ਕਿਸੇ ਵੀ ਆਸ਼ਰਮ 'ਚ ਭੇਜ ਦਿਓ। ਸ਼ਰਮ ਆਉਣੀ ਚਾਹੀਦੀ ਹੈ ਉਸ ਗੰਦੀਆਂ ਔਲਾਦਾਂ ਨੂੰ ਜਿਸ ਨੂੰ ਮਾਵਾਂ ਨੇ ਇਸ ਤਰੀਕੇ ਨਾਲ ਪਾਲਿਆ ਤੇ ਅੱਜ ਪਾਲਣ ਦਾ ਜਿਹੜਾ ਹਾਲ ਹੈ ਤੁਸੀਂ ਦੇਖ ਸਕਦੇ ਹੋ। ਆਹ ਤੋਹਫੇ ਦਿੱਤੇ ਗਏ ਆ ਮਾਂ ਨੂੰ, ਆਹ ਦੇਖ ਸਕਦੇ ਹੋ। ਉਸ ਗੰਦੀ ਔਲਾਦ ਨੂੰ ਇੰਨਾ ਨਹੀਂ ਆਇਆ ਕਿ ਇਸ ਮਾਂ ਨੇ ਮੈਨੂੰ ਕਿੰਨਾ ਮੁਸ਼ਕਲਾਂ ਨਾਲ ਪਾਲਿਆ ਹੋਏਗਾ, ਮੈਨੂੰ ਕਿੱਦਾਂ ਪੜਾਇਆ ਹੋਏਗਾ, ਮੇਰੇ ਪਿੱਛੇ ਕਿਹੜੇ ਕਿਹੜੇ ਗਵਾਂਢੀਆਂ ਨਾਲ ਮੇਰੀ ਮਾਂ ਲੜੀ ਹੋਏਗੀ, ਮੇਰੀ ਹਰ ਰੀਝ ਪੂਰੀ ਕਰਨ ਵਾਸਤੇ ਮੇਰੀ ਮਾਂ ਨੇ ਆਪਦੇ ਸ਼ੌਕ ਮਾਰੇ ਹੋਣਗੇ। ਮੈਂ ਸਲੂਟ ਕਰਦਾ ਮਨੁੱਖਤਾ ਦੀ ਸੇਵਾ ਵਾਲਿਆਂ ਨੂੰ ਫਿਰ ਜਿਨ੍ਹਾਂ ਨੇ ਆਸ਼ਰਮ ਖੋਲੇ ਆ। ਪਰ ਮੈਂ ਇੱਕ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਮਾਂ ਦੇ ਤਿੰਨੇ ਜੰਮੀਆਂ ਗੰਦੀਆਂ ਔਲਾਦਾਂ, ਉਹਨਾਂ ਨੂੰ ਬੁਲਾ ਕੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜਿਹੜੀ ਮਾਂ ਤੋਂ ਪ੍ਰਾਪਰਟੀ ਆਪਣੇ ਨਾਂ ਕਰਾਈ, ਪੈਨਸ਼ਨ, ਜਦੋਂ ਮਾਂ ਨੂੰ ਮਹੀਨੇ ਦੀ ਪੈਨਸ਼ਨ ਮਿਲਦੀ ਆ, ਕਢਾਉਂਦੀ ਆ ਤੇ ਕਢਾਉਣ ਤੋਂ ਬਾਅਦ ਘਰੋਂ ਕੱਢ ਦਿੰਦੇ ਆ।
ਇਹ ਕਿੰਨੇ ਸਾਲ ਤੋਂ ਇਹ ਕੰਮ ਚੱਲਿਆ ਹੈ ਰੋਹਿਤ ਭਾਜੀ?
ਦੇਖੋ ਜੀ, ਮੇਰੇ ਲਈ ਤਾਂ ਜਦੋਂ ਜਾਗਿਆ ਉਦੋਂ ਸਵੇਰਾ। ਮੇਰੇ ਕੋਲ ਅੱਜ ਮੈਨੂੰ ਜਦੋਂ 66 ਨੰਬਰ ਪੀਸਰ ਵਾਲਿਆਂ ਦਾ ਫੋਨ ਆਇਆ ਤੇ ਜੋ ਸਵੇਰੇ ਨਿਕਲੀ ਦਾ ਮੰਜ਼ਲ ਤੇ ਮੰਜ਼ਲ ਸਾਡੀ ਉੱਥੇ ਮੁੱਕਦੀ ਆ ਜਿੱਥੇ ਕੋਈ ਸਾਡੀ ਸੇਵਾ ਮਹਾਮਾਈ ਨੇ ਲਾਣੀ ਹੋਵੇ।
ਗੱਲ ਬਾਪੂ ਜੀ।
ਇਹ ਬਜ਼ੁਰਗ ਹੈਗੀ ਹੈ, ਪਹਿਲੇ ਵੀ ਇਹਨੂੰ ਕਈ ਵਾਰ ਗਏ ਹਾਂ ਅਸੀਂ ਲੜਾਈ ਇਹਦੇ ਰੁੱਕੇ ਤੇ। ਇਹਦਾ ਜਿਹੜੇ ਬੇਟੇ ਹੈ, ਹੋਰ ਵੀ ਇੱਕ ਬੇਟਾ ਹੈ ਸ਼ਰਾਬੀ ਹੈ, ਇਹਨੂੰ ਮਾਰਦਾ ਕੁੱਟਦਾ ਘਰੋਂ ਬਾਹਰ ਕੱਢ ਦਿੰਦਾ। ਅੱਜ ਵੀ ਇਹਨੂੰ ਬਾਹਰ ਕੱਢਿਆ ਸੀਗਾ, ਉਹ ਬਾਹਰ ਗਲੀ 'ਚ ਬੈਠੀ ਸੀਗੀ ਜਾ ਕੇ ਦੂਰ, ਕਹਿੰਦੀ ਅੱਜ ਫਿਰ ਮਾਰਿਆ ਇਹਨੂੰ। ਫਿਰ ਇਹਨੂੰ ਆਪਣੇ ਆ ਭੋਲਾ ਜੀ ਬੁਲਾਏ ਨਾਲ ਸਮਾਜ ਸੇਵੀ, ਇਹਨਾਂ ਨੂੰ ਬੁਲਾ ਕੇ ਤੇ ਫਿਰ ਆਪਾਂ ਹੁਣ ਥਾਣੇ ਲੈ ਕੇ ਆਏ ਹਾਂ।
ਕਿੰਨੇ ਬੇਟੇ ਨੇ ਮਾਤਾ ਦੇ?
ਦੋ ਕਹਿੰਦੀ ਹੈ।
ਅੱਛਾ, ਦੋ ਬੇਟੇ ਨੇ।
ਨਹੀਂ, ਤਿੰਨ, ਸੋਰੀ, ਤਿੰਨ।
ਤਿੰਨ ਬੇਟੇ ਨੇ।
ਤਿੰਨ ਬੇਟੇ।
ਤੇ ਘਰ ਇਹਨਾਂ ਦਾ ਆਪਦਾ ਹੈ?
ਇਹਦਾ ਘਰ ਆਪਦਾ ਹੀ।
ਅੱਛਾ ਜੀ।
ਹਾਂਜੀ।
ਜਿਹੜੇ ਮੁੰਡੇ ਇਹਨਾਂ ਦੇ, ਜਿਹੜੇ ਬੇਟੇ ਨੇ, ਕਿੰਨੀ ਉਮਰ ਹੋ ਗਈ?
ਉਹ ਮੁੰਡੇ, ਇਹ ਮਾਤਾ ਤਾਂ ਕਹਿੰਦੀ ਹੈ ਵੀ ਘਰ ਮੇਰਾ ਇਹਨਾਂ ਨੇ ਆਪਣੇ ਨਾਂ ਕਰਾ ਲਿਆ ਤੇ ਮੈਨੂੰ ਕੁੱਟਦੇ ਮਾਰਦੇ।
ਅੱਛਾ, ਠੀਕ ਹੈ। ਤੇ ਬੇਟੇ ਦੀ ਉਮਰ ਕਿੰਨੀ ਹੋਣੀ ਤਿੰਨੋਂ ਬੇਟੇ ਦੀ?
ਇਹਦੇ ਇਹ ਇੰਨਾ ਤਾਂ ਪਤਾ ਨਹੀਂ ਜੀ, 40 40 ਕੁ ਤੋਂ ਉੱਪਰ ਹੀ ਹੈਗੇ ਸਾਰੇ।
ਤਿੰਨੋਂ ਅੱਛਾ, ਤਿੰਨੋਂ 40 ਦੇ ਉੱਪਰ।
40 ਤੋਂ ਉੱਪਰ ਹੀ ਹੈ।
ਤੇ ਵਿਆਹ ਹੋ ਗਿਆ ਤਿੰਨੋਂ ਮੁੰਡੇ ਦਾ? ਕੋਈ ਮੌਕੇ ਤੇ ਗੱਲ ਕੀਤੀ ਫੈਮਿਲੀ?
ਨਹੀਂ, ਉਹ ਇਹ ਇੱਕੋ ਹੀ ਮਿਲਿਆ, ਇਹਨੂੰ ਲਿਆਂਦਾ ਫਿਰ, ਦੂਜੇ ਨਹੀਂ ਮਿਲੇ।
ਠੀਕ ਹੈ।